IPS Y ਪੂਰਨ ਕੁਮਾਰ ਦੇ ਹੱਕ ਦੇ ਵਿੱਚ ਲੋਕ ਉਤਰੇ ਸੜਕਾਂ ਤੇ। ਪਤਨੀ ਨੇ ਦੋ ਟੁਕ ਅਫਸਰਾਂ ਨੂੰ ਤੇ ਮੰਤਰੀਆਂ ਨੂੰ ਦਿੱਤਾ ਜਵਾਬ ਕਿ ਜਦੋਂ ਤੱਕ ਇਹਨਾਂ ਵੱਡੇ ਅਫਸਰਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਨਾ ਪੋਸਟਮਾਰਟਮ ਹੋਏਗਾ ਤੇ ਨਾ ਹੀ ਹੋਏਗਾ ਸੰਸਕਾਰ। ਦੋਸਤੋ, POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਮੈਂ ਤੁਹਾਡਾ ਦੋਸਤ ਸੋਮ ਸਹੋਤਾ। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਪਿਛਲੇ ਦਿਨੀ ਆਈਪੀਐਸ ਆਫੀਸਰ ਵਾਈ ਪੂਰਨ ਕੁਮਾਰ ਦੀ ਆਤਮ ਹੱਤਿਆ ਨੂੰ ਲੈ ਕੇ ਅਜੇ ਤੱਕ ਉਹ ਜਿਹੜੀਆਂ ਪਹੇਲੀਆਂ ਨੇ, ਉਹ ਬਣੀਆਂ ਹੋਈਆਂ ਨੇ। ਸਰਕਾਰਾਂ ਦੀ ਕਰਨੀ ਤੇ ਕਥਨੀ ਵਿੱਚ ਅੰਤਰ ਉਦੋਂ ਪਤਾ ਲੱਗਦਾ ਹੈ ਜਦੋਂ ਸੱਚਮੁੱਚ ਸਰਕਾਰ ਨੂੰ ਇਸ ਤਰ੍ਹਾਂ ਦੇ ਹਾਦਸਿਆਂ ਦਾ, ਇਸ ਤਰ੍ਹਾਂ ਦੀਆਂ ਜਦੋਂ ਅਣਹੋਣੀਆਂ ਘਟਨਾਵਾਂ ਦਾ ਪਤਾ ਲੱਗਦਾ ਹੈ ਕਿ ਮੇਰੀ ਸਰਕਾਰ ਦੇ ਵਿੱਚ ਅਜਿਹਾ ਕੁਝ ਵੀ ਚੱਲ ਰਿਹਾ ਹੈ, ਤੇ ਉਹਨਾਂ ਦੇ ਕੋਲ ਕਿਸੇ ਵੀ ਤਰ੍ਹਾਂ ਦਾ ਕੋਈ ਜਵਾਬ ਨਹੀਂ ਹੁੰਦਾ। ਆਈਪੀਐਸ ਵਾਈ ਪੂਰਨ ਕੁਮਾਰ ਨੇ ਪਿਛਲੇ ਦਿਨੀ ਆਪਣੇ ਹੀ ਸਰਵਿਸ ਰਿਵਾਲਵਰ ਦੇ ਨਾਲ ਆਤਮ ਹੱਤਿਆ ਕਰ ਲਈ ਔਰ ਆਤਮ ਹੱਤਿਆ ਤੋਂ ਬਾਅਦ ਇਹਨਾਂ ਦੀ ਪਤਨੀ ਜਿਹੜੀ ਉਹ ਬਕਾਇਦਾ ਤੌਰ ਤੇ ਖੁਦ ਇੱਕ ਆਈਏਐਸ ਆਫੀਸਰ ਹੈ, ਮੈਡਮ ਅਵਨੀਤ ਵਾਈ ਕੁਮਾਰ, ਜਿਹੜੀ ਕਿ ਉਸ ਵੇਲੇ ਜਾਪਾਨ ਦੇ ਦੌਰੇ ਤੇ ਗਈ ਹੋਈ ਸੀ ਹਰਿਆਣੇ ਦੇ ਮੁੱਖ ਮੰਤਰੀ ਦੇ ਨਾਲ। ਸਵਾਲ ਇੱਥੇ ਇਹ ਹੁੰਦਾ ਕਿ ਮਗਰੋਂ ਆਤਮ ਹੱਤਿਆ ਹੁੰਦੀ ਹੈ, ਆਤਮ ਹੱਤਿਆ ਤੋਂ ਬਾਅਦ ਆਲਾ ਅਫਸਰ ਪਹੁੰਚਦੇ ਨੇ ਔਰ ਅੱਜ ਵੀ ਇਹ ਮਾਮਲਾ ਉਸੇ ਦਾ ਉਸੇ ਤਰ੍ਹਾਂ ਹੀ ਖੜਾ ਹੈ। ਪਿਛਲੇ ਦਿਨਾਂ ਦੀ ਗੱਲ ਕਰੀਏ ਤੇ ਪਿਛਲੇ ਦਿਨੀ ਬਕਾਇਦਾ ਤੌਰ ਤੇ ਬੀਜੇਪੀ ਦੇ ਤਿੰਨ ਮੰਤਰੀ ਤੇ ਦੋ ਅਫਸਰ ਆਈਪੀਐਸ ਵਾਈ ਪੂਰਨ ਕੁਮਾਰ ਦੀ ਪਤਨੀ ਨੂੰ ਮਿਲਣ ਵਾਸਤੇ ਉਹਨਾਂ ਦੇ ਗ੍ਰਹਿ ਸਥਾਨ ਵਿਖੇ ਗਏ ਨੇ। ਕਾਫੀ ਦੇਰ ਉਹਨਾਂ ਦੀ ਗੱਲਬਾਤ ਹੋਈ ਹੈ, ਲੇਕਿਨ ਉਹਨਾਂ ਦੀ ਪਤਨੀ ਨੇ ਦੋ ਟੁਕ ਸ਼ਬਦਾਂ ਵਿੱਚ ਉਹਨਾਂ ਨੂੰ ਜਵਾਬ ਦਿੱਤਾ ਹੈ ਕਿ ਉਦੋਂ ਤੱਕ ਨਾ ਤਾਂ ਪੋਸਟਮਾਰਟਮ ਹੋਏਗਾ ਤੇ ਨਾ ਹੀ ਸੰਸਕਾਰ ਹੋਏਗਾ ਜਦੋਂ ਤੱਕ ਡੀਜੀਪੀ ਸ਼ਤਰੂਜੀਤ ਕਪੂਰ ਅਤੇ ਐਸਪੀ ਨਰਿੰਦਰ ਬਿਜਾਂਦੀਆ ਦੀ ਗ੍ਰਿਫਤਾਰੀ ਨਹੀਂ ਹੁੰਦੀ। ਇਸ ਤੋਂ ਇਲਾਵਾ ਉਹਨਾਂ ਨੇ ਕੋਈ ਗੱਲ ਹੀ ਨਹੀਂ ਕੀਤੀ। ਔਰ ਸਰਕਾਰ ਦੀ ਕਰਨੀ ਤੇ ਕਥਨੀ ਵਿੱਚ ਅੰਤਰ ਦੇਖੋ ਤੁਸੀਂ। ਜਿਹੜੇ ਸਿੱਟ ਦੇ ਵਿੱਚ ਮੈਂਬਰ ਚੁਣੇ ਜਾਂਦੇ ਨੇ, ਉਹ ਹਮੇਸ਼ਾ, ਕਿਉਂਕਿ ਬਹੁਤ ਹਾਈ ਪ੍ਰੋਫਾਈਲ ਮਾਮਲਾ ਹੈ, ਆਈਪੀਐਸ ਦੀ ਜ਼ਿੰਦਗੀ ਦੇ ਨਾਲ, ਆਈਏਐਸ ਦੀ ਜ਼ਿੰਦਗੀ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ, ਔਰ ਸਿੱਟ ਦੇ ਵਿੱਚ ਆਫੀਸਰ, ਮਤਲਬ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਸਿੱਟ ਦੇ ਵਿੱਚ ਜਿਹੜੇ ਮੈਂਬਰ ਦਿੱਤੇ ਗਏ ਨੇ, ਉਹ ਇੰਸਪੈਕਟਰ ਲੈਵਲ ਦੇ ਨੇ। ਮਤਲਬ ਜੂਨੀਅਰ ਆਫੀਸਰ ਜਿਹੜੇ ਨੇ, ਉਹ ਸਿੱਟ ਦੇ ਵਿੱਚ ਮੈਂਬਰ ਨੇ। ਔਰ ਇਸ ਸਿੱਟ ਨੂੰ ਵੀ ਨਾ ਮਨਜ਼ੂਰ ਕੀਤਾ ਗਿਆ ਹੈ ਕਿ ਇੱਕ ਆਈਪੀਐਸ ਆਫੀਸਰ ਦੀ ਖੁਦਕੁਸ਼ੀ ਨੂੰ ਲੈ ਕੇ, ਆਤਮ ਹੱਤਿਆ ਨੂੰ ਲੈ ਕੇ ਕੀ ਇਹ ਜੂਨੀਅਰ ਜਾਂਚ ਕਰਨਗੇ? ਸੋ ਇਸ ਕਰਕੇ ਕਿਤੇ ਨਾ ਕਿਤੇ ਇਸ ਨੂੰ ਲੈ ਕੇ ਲੋਕ ਜਿਹੜੇ ਨੇ, ਉਹ ਸੜਕਾਂ ਤੇ ਉਤਰੇ ਨੇ।
ਲੋਕਾਂ ਨੇ ਪ੍ਰਸ਼ਾਸਨ ਦੇ ਖਿਲਾਫ, ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ ਔਰ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਕਹਿ ਸਕਦੇ ਆ ਕਿ ਪ੍ਰੈਜ਼ੀਡੈਂਟ ਨੇ, ਉਹ ਵੀ ਵਾਈ ਪੂਰਨ ਕੁਮਾਰ ਦੀ ਪਤਨੀ ਮੈਡਮ ਅਵਨੀਤ ਵਾਈ ਕੁਮਾਰ ਦੇ ਘਰ ਇਸ ਵਿਪਤਾ ਦੀ ਘੜੀ ਵਿੱਚ, ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਦੋਸਤੋ, ਇੱਕ ਦਲਿਤ ਆਫੀਸਰ ਜਦੋਂ ਬਣ ਜਾਂਦਾ ਹੈ ਤਾਂ ਇਹ ਲੋਕ ਉਸ ਨੂੰ ਵੇਖਣਾ ਪਸੰਦ ਨਹੀਂ ਕਰਦੇ। ਉਹਨਾਂ ਨੂੰ ਪਤਾ ਹੈ ਕਿ ਸਾਡੇ ਤੋਂ ਇਸ ਆਫੀਸਰ ਦੀ ਕਾਬਲੀਅਤ ਵੱਧ ਹੈ, ਐਜੂਕੇਸ਼ਨ ਵੱਧ ਹੈ ਔਰ ਇੱਕ ਪਤਾ ਹੈ ਉਸਦੇ ਕੋਲ ਟੈਲੈਂਟ ਹੈ ਕਿ ਮੈਂ ਆਪਣੀ ਗੱਲ ਕਿਸ ਤਰ੍ਹਾਂ ਰੱਖਣੀ ਹੈ। ਤੁਸੀਂ ਦੇਖੋ ਕਿ ਜਦੋਂ ਜਦੋਂ ਵੀ ਦਲਿਤ ਅਫਸਰਾਂ ਦੇ ਨਾਲ ਕਿਤੇ ਨਾ ਕਿਤੇ ਵਿਤਕਰਾ ਹੁੰਦਾ ਸੀ ਤਾਂ ਉਸੇ ਵੇਲੇ ਹੀ ਆਈਪੀਐਸ ਵਾਈ ਪੂਰਨ ਕੁਮਾਰ ਜਾਂ ਲੈਟਰ ਲਿਖਦਾ ਸੀ ਜਾਂ ਫੋਨ ਤੇ ਗੱਲਬਾਤ ਕਰਦਾ ਸੀ। ਲੇਕਿਨ ਦੁੱਖ ਇਸ ਗੱਲ ਦਾ ਹੈ ਕਿ ਉਹਨਾਂ ਦੀਆਂ ਲੈਟਰਾਂ ਦੇ ਉੱਪਰ ਕੋਈ ਅਸਰ ਨਹੀਂ ਹੋਇਆ, ਉਲਟਾ ਉਲਟਾ ਉਸ ਨੂੰ ਮੈਂਟਲੀ ਤੌਰ ਤੇ ਤੰਗ ਕਰਨਾ ਸ਼ੁਰੂ ਕਰ ਦਿੱਤਾ ਤੇ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਹੁਣ ਪੂਰੀ ਸਰਕਾਰ ਜਿਹੜੀ ਹੈ ਉਹ ਇਸ ਵੇਲੇ ਹਾਸ਼ੀਆ ਤੇ ਆ ਚੁੱਕੀ ਹੈ। ਹਾਲਾਂਕਿ ਹਰਿਆਣੇ ਦੇ ਮੁੱਖ ਮੰਤਰੀ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਮਤਲਬ ਪੂਰੀ ਤਨਦੇਹੀ ਦੇ ਨਾਲ, ਇਮਾਨਦਾਰੀ ਦੇ ਨਾਲ ਇਸ ਜਾਂਚ ਨੂੰ ਲਵਾਂਗੇ। ਔਰ ਦੂਜੇ ਪਾਸੇ ਜੇ ਗੱਲ ਕਰੀਏ ਤੇ ਹਰਿਆਣੇ ਦੇ ਮੁੱਖ ਮੰਤਰੀ ਕਹਿੰਦੇ ਨੇ ਕਿ ਅਫਸਰਾਂ ਦੀ ਪਹੁੰਚ ਜਿੰਨੇ ਮਰਜ਼ੀ ਵੱਡੇ ਲੀਡਰਾਂ ਤੱਕ ਕਿਉਂ ਨਾ ਹੋਵੇ, ਲੇਕਿਨ ਪੂਰੀ ਦੀ ਪੂਰੀ ਜਿਹੜੀ ਮਤਲਬ ਕਹਿ ਸਕਦੇ ਸਰਕਾਰ ਹੈ ਉਹ ਪੀੜਤ ਪਰਿਵਾਰ ਦੇ ਨਾਲ ਹੈ। ਔਰ ਜਿਹੜੀ ਕਮੇਟੀ ਉਹਨਾਂ ਨੂੰ ਮਿਲਣ ਗਈ ਸੀ, ਉਹਨਾਂ ਦੀ ਮੈਂ ਤੁਹਾਨੂੰ ਉਹਨਾਂ ਦਾ ਬਿਆਨ ਵੀ ਸੁਣਾਉਣਾ ਚਾਹੁੰਦਾ। ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਵਾਈ ਪੂਰਨ ਕੁਮਾਰ ਜਿਹੜੇ ਕਿ ਆਈਪੀਐਸ ਆਫੀਸਰ ਸੀ, ਬੜੇ ਇਮਾਨਦਾਰ ਨੇ, ਬੜੇ ਮਿਹਨਤੀ ਨੇ, ਅਜਿਹੇ ਆਫੀਸਰਾਂ ਦੀ ਇਮਾਨਦਾਰੀ ਤੇ ਸਾਨੂੰ ਫਕਰ ਹੈ। ਪਤਾ ਨਹੀਂ ਕਿਸ ਕਿਸ ਤਰ੍ਹਾਂ ਦਾ ਬਿਆਨ ਇਹ ਲੋਕ ਦਿੰਦੇ ਨੇ। ਅੱਜ ਉਹਨਾਂ ਦੀ ਇਮਾਨਦਾਰੀ ਯਾਦ ਆ ਗਈ, ਅੱਜ ਉਹ ਮਿਹਨਤੀ ਸੀ ਉਹ ਯਾਦ ਆ ਗਏ। ਜਦੋਂ ਉਹ ਸਰਕਾਰਾਂ ਦੇ ਕੋਲ ਲੈਟਰ ਲਿਖਦੇ ਸੀ ਕਿ ਮੈਨੂੰ ਕੁਝ ਲੈ ਕੁਝ ਲੋਕ ਨੇ ਜੋ ਸਾਡੇ ਨਾਲ ਵਿਤਕਰਾ ਕਰ ਰਹੇ ਨੇ, ਜੋ ਸਾਡੇ ਨਾਲ ਬੇਇਨਸਾਫੀ ਕਰ ਰਹੇ ਨੇ, ਮੈਂਟਲੀ ਤੌਰ ਤੇ ਟੌਰਚਰ ਕਰ ਰਹੇ ਨੇ, ਤਾਂ ਉਸ ਵੇਲੇ ਉਹਨਾਂ ਦੀ ਦਰਦੋ ਪੁਕਾਰ ਤੁਸੀਂ ਲੋਕਾਂ ਨੇ ਕਿਉਂ ਨਹੀਂ ਸੁਣੀ? ਅੱਜ ਜਦੋਂ ਉਹ ਇਸ ਦੁਨੀਆ ਤੋਂ ਜਾ ਚੁੱਕਾ ਹੈ, ਸਰਕਾਰ ਔਰ ਸਰਕਾਰ ਦੇ ਅਫਸਰਾਂ ਦੇ ਗਲੇ ਦਾ ਫੰਦਾ ਬਣ ਗਿਆ ਉਹਨਾਂ ਦੀ ਆਤਮ ਹੱਤਿਆ, ਤੇ ਹੁਣ ਇਹਨਾਂ ਨੂੰ ਭਾਜੜਾਂ ਪਈਆਂ ਹੋਈਆਂ ਨੇ। ਹੁਣ ਅਲੱਗ-ਅਲੱਗ ਸਟੇਟਸ ਦੇ ਵਿੱਚੋਂ ਦਲਿਤ ਸਮਾਜ ਇੱਕ ਮੰਚ ਤੇ ਇਕੱਠਾ ਹੋ ਰਿਹਾ ਔਰ IPS Y ਪੂਰਨ ਕੁਮਾਰ ਦੇ ਹੱਕ ਦੇ ਵਿੱਚ ਸੜਕਾਂ ਤੇ ਉਤਰ ਰਿਹਾ ਔਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਹੋ ਰਹੀ ਹੈ, ਅਫਸਰਾਂ ਦੇ ਖਿਲਾਫ ਨਾਅਰੇਬਾਜ਼ੀ ਹੋ ਰਹੀ ਹੈ ਕਿ ਜਦੋਂ ਤੱਕ ਇਹਨਾਂ ਨੂੰ ਡੀਜੀਪੀ ਸ਼ਤਰੂਜੀਤ ਕਪੂਰ ਤੋਂ ਜਦੋਂ ਤੱਕ ਤੇ ਨਾਲ ਦੇ ਸਾਥੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਇਹ ਸੰਘਰਸ਼ ਸੜਕਾਂ ਤੇ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਕਿਉਂਕਿ ਇੱਕ ਬਹੁਤ ਵੱਡੀ ਮਤਲਬ ਕਹਿ ਸਕਦੇ ਹਾਂ ਕਿ ਨਜ਼ਰਅੰਦਾਜ਼ਗੀ ਹੈ ਕਿ ਇੱਕ ਆਈਪੀਐਸ ਆਫੀਸਰ ਹੀ ਚੰਦ ਕੁ ਅਫਸਰਾਂ ਦੇ ਕੋਲੋਂ ਮਤਲਬ ਮੈਂਟਲੀ ਹਰਾਸਮੈਂਟ ਕਰਕੇ ਏਡਾ ਵੱਡਾ ਕਦਮ ਚੱਕ ਲਿਆ। ਔਰ ਹੁਣ ਵੱਡੀ ਗੱਲ ਹੈ ਕਿ ਪੂਰੇ ਦਾ ਪੂਰਾ ਜਿਹੜਾ ਹੈ ਇਨਸਾਫ ਨੂੰ ਲੈ ਕੇ ਬੀੜਾ ਚੁੱਕਿਆ ਹੋਇਆ ਹੈ ਆਈਪੀਐਸ ਆਫੀਸਰ ਵਾਈ ਪੂਰਨ ਕੁਮਾਰ ਦੀ ਪਤਨੀ ਅਵਨੀਤ ਵਾਈ ਕੁਮਾਰ ਨੇ। ਉਹ ਕਿਸੇ ਦੀ ਪਰਵਾਹ ਨਹੀਂ ਕਰਦੀ। ਉਹ ਕਹਿੰਦੀ ਕਿ ਜਦੋਂ ਤੱਕ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਨਹੀਂ ਕਰਦੇ, ਨਾ ਪੋਸਟਮਾਰਟਮ ਹੋਏਗਾ ਤੇ ਨਾ ਹੀ ਹੋਏਗਾ ਸੰਸਕਾਰ। ਦੋਸਤੋ, ਹੋਰ ਵੀ ਬਹੁਤ ਸਾਰੀਆਂ ਅਪਡੇਟ ਜਿਵੇਂ ਜਿਵੇਂ ਆਉਂਦੀਆਂ ਰਹਿਣਗੀਆਂ, ਆਪ ਸਭ ਦੇ ਰੂਬਰੂ ਕੀਤੀਆਂ ਜਾਣਗੀਆਂ। POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ।